ਜੀ ਦੇਖ ਸਕਦੇ ਹੋ, ਬਾਈ ਚ ਪਾਈ ਸੀ ਨਹਿਰ ਤਾਂ ਤੁਹਾਡੀ ਪਹਿਲਾਂ ਹੀ ਪੱਕੀ ਹੋਈ ਹੋਈ ਆ। ਇਹ ਹੁਣ ਤਾਂ ਇਹ ਇੱਕ ਮਾੜਾ ਮੋਟਾ ਨਾ ਲੱਗੇ ਹੋਏ ਨੇ ਕਰਨ, ਬਾਈ ਦੀ ਪਾਈ ਹੋਈ ਆ ਜੀ, ਦੇਖ ਸਕਦੇ ਹੋ। ਇਹ ਜਿਹੜਾ ਪਾਣੀ ਆ, ਇਹ ਤੁਹਾਡੇ ਸਾਡੇ ਪਾਣੀ ਇੰਨਾ ਵਧੀਆ ਪਾਣੀ ਆ ਜੀ। ਆਹ ਮਾਛੀਵਾੜੇ ਕੋਲੇ ਜੀ ਤੁਹਾਡਾ ਲੈ ਕੇ ਇਹਨਾਂ ਨੇ ਉੱਥੇ ਤੁਹਾਡੀਆਂ ਬੋਤਲਾਂ ਭਰ ਹੋਇਆ ਕਰਨੀਆਂ ਨੇ, ਹੋਰ ਕਈ ਥਾਵਾਂ ਤੇ ਜਗ੍ਹਾ ਲੈ ਕੇ ਇਹਨਾਂ ਨੇ ਕਰਤੀ। ਉਹ ਤੁਹਾਨੂੰ ਦੁੱਧ ਨਾਲੋਂ ਪਾਣੀ ਮਹਿੰਗਾ ਮਿਲਿਆ ਕਰਨਾ ਜੀ। ਗੱਲਾਂ ਕੌੜੀਆਂ ਜ਼ਰੂਰ ਨੇ। ਪਹਿਲਾਂ ਨੋਟਬੰਦੀ ਕਰਕੇ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਈਆ ਕਰਕੇ ਇਹਨਾਂ ਨੇ ਆਹ ਕੰਮ ਕੀਤਾ। ਫੇਰ ਤੁਹਾਡੇ ਅੱਗੇ ਇਹਨਾਂ ਨੇ ਇੱਕ ਹੋਰ ਖੇਡ ਖੇਡੀ ਹੋਈ ਆ, ਬਗੈਰ ਖਰਚੇ ਤੋਂ ਬੱਚਿਆਂ ਦੇ ਨਾਂ ਜ਼ਮੀਨ ਕਰਾ ਦਿਓ, ਤੁਹਾਡੀ ਜ਼ਮੀਨ ਦੀ ਵੀ ਸੀਲਿੰਗ ਹੋਣੀ ਆ, ਇਹ ਵੀ ਕੰਮ ਹੋਊਗਾ ਜੀ। ਜਿਹੜੀ ਜ਼ਮੀਨ ਦੀ ਆ, ਉਹ ਜਿਹੜਾ ਜਿਵੇਂ ਉਗਰਾਹਾਂ ਵਾਲਾ ਰੌਲਾ ਪਾਉਣ ਲੱਗਿਆ ਹੋਇਆ ਆ, ਤੁਹਾਡੀ ਐਮਐਸਪੀ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ। ਉਹ ਕਹਿੰਦਾ ਸਾਡਾ ਮੁੱਦਾ ਹੀ ਨਹੀਂ। ਆਹ ਗੱਲਾਂ ਨੇ ਵੀਰੇ, ਜਿਹੜਾ ਪਾਣੀ ਸੱਤ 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 ਸੌ ਫੁੱਟ ਥੱਲੇ ਪਾਣੀ ਦਾ ਧਰਤੀ ਦਾ ਇਹ ਕਰ ਰਹੇ ਨੇ, ਕੀ ਗੱਲ, ਕਿੰਨੀਆਂ ਫੈਕਟਰੀਆਂ ਨੇ, ਉਹਦਾ ਪਾਣੀ ਇਹ ਬੰਦ ਨਹੀਂ ਕਰਾ ਸਕਦੇ? ਤੁਹਾਡੇ ਧੂੰਆਂ ਤਾਂ ਦਿੱਲੀ ਉੱਪਰਦਾ, ਪਰ ਉਹ ਪਾਣੀ ਦੇ ਮੁੱਦੇ ਤੇ ਕੋਈ ਗੱਲ ਨਹੀਂ ਬੋਲ ਰਿਹਾ। ਕਾਹਤੇ ਨਹੀਂ ਬੋਲ ਰਿਹਾ ਇਹ? ਉਤਲਾ ਜਿਹੜਾ ਪਾਣੀ ਆ ਤੁਹਾਡੇ ਪੀਣ ਯੋਗ ਜਿਹੜਾ ਇਹ ਖਤਮ ਹੋ ਜਾਣਾ। ਥੱਲਿਓਂ ਸੱਤ ਸੌ ਜਿਹੜਾ ਫੁੱਟ ਪਾਣੀ ਸੁੱਟ ਰਹੇ ਨੇ, ਉਹ ਗੰਦੇ ਪਾਣੀ ਨਾਲ ਤੁਹਾਡੇ ਬੱਚੇ, ਉਹਨਾਂ ਨੂੰ ਕੈਂਸਰ ਹੋਊਗਾ, ਤੁਹਾਡੀ ਆਉਣ ਵਾਲੀ ਨਸਲ ਖਤਮ ਹੋਊਗੀ। ਇਹ ਕੰਮ ਕਰਨ ਲੱਗੇ ਹੋਏ ਨੇ ਵੀ ਇਸ ਤਾਂ ਬੋਤਲਾਂ ਨਾਲ ਪਾਣੀ ਪੀ ਕੇ ਸਾਰ ਲੈਣਾ ਜੀ। ਇਹ ਕੁਦਰਤੀ ਸੋਮਾ, ਇਸ ਕੁਦਰਤੀ ਸੋਮੇ ਨੂੰ ਬੰਦ ਕਰ ਰਹੇ ਨੇ। ਅਸੀਂ ਇਹਨਾਂ ਕਰਕੇ ਬਚੇ ਹੋਏ ਸੀਗੇ ਜੀ। ਬਸ ਇੰਨੀਆਂ ਗੱਲਾਂ ਨੇ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਕੋਈ ਗੱਲ ਗਲਤ ਬੋਲੀ ਗਈ ਹੋਵੇ, ਮਾਫ ਕਰ ਦਿਓ।
ਇਹਨਾਂ ਦਾ ਬਈ ਤਹਿ ਦਿਲੋਂ ਧੰਨਵਾਦ ਆ, ਜੋ ਦੁੱਖ ਨੂੰ ਸਮਝਦੇ ਨੇ ਉਹ ਇੱਥੇ ਪਹੁੰਚੇ ਨੇ। ਕੁਝ ਬੰਦਿਆਂ ਕੋਲ ਟਾਈਮ ਨਹੀਂ ਹੋਣਾ, ਚਲੋ ਉਹਨਾਂ ਦੀ ਵਿਚਾਰਿਆਂ ਦੀ ਮਜਬੂਰੀ ਆ, ਪਰ ਜਿਹਨਾਂ ਕੋਲ ਸਮਾਂ ਵੀ ਹੈਗਾ ਪਰ ਆ ਨਹੀਂ ਰਹੇ, ਉਹ ਕਿਰਪਾ ਕਰਕੇ।
ਦੋਰਾਹਾ ਵਾਸੀਆਂ ਨੂੰ, ਸ਼ਹਿਰ ਦੇ ਲੋਕਾਂ ਨੂੰ, ਦੁਕਾਨਦਾਰਾਂ ਨੂੰ, ਰੇਹੜੀ ਵਾਲਿਆਂ ਨੂੰ, ਜਿੰਨੇ ਵੀ ਸ਼ਹਿਰ 'ਚ ਵੱਸਦੇ ਨੇ, ਉਹਨਾਂ ਦਾ ਇੱਥੇ ਪਹੁੰਚਣਾ ਭਾਈ ਅਤੀ ਜ਼ਰੂਰੀ ਆ। ਤੁਹਾਡਾ ਰਹਿਣਾ ਇੱਥੇ ਬਹੁਤ ਜ਼ਰੂਰੀ ਆ। ਤੁਹਾਡੇ ਤੋਂ ਬਗੈਰ ਇਹ ਮੋਰਚੇ ਨਹੀਂ ਜਿੱਤੇ ਜਾਣੇ। ਤੁਸੀਂ ਵੀਰੋ ਬੇਨਤੀ ਹੈ ਕਿ ਦੁਕਾਨਾਂ ਦੇ ਵਿੱਚ ਇੱਕ ਇੱਕ ਦੋ ਦੋ ਬੰਦੇ ਦੁਕਾਨਾਂ ਤੋਂ।
ਵੱਧ ਤੋਂ ਵੱਧ ਬੰਦੇ ਇਕੱਠੇ ਹੋਵੋ, ਬੀਬੀਆਂ ਭੈਣਾਂ ਨਾਲ ਲਿਓ ਤਾਂ ਤੋਂ ਤਾਂ ਕਰਕੇ ਇਹ ਆਪਣਾ ਜਿਹੜਾ ਕੰਮ ਚੱਲ ਰਿਹਾ ਜੋਰਾਂ ਤੇ। ਰਾਤ ਅਸੀਂ ਦਸ ਵਜੇ ਲੰਘੇ ਇੱਥੋਂ, ਮਾਰੋ ਮਾਰ ਕੰਮ ਚੱਲਦਾ ਸੀਗਾ ਇਹਨਾਂ ਦਾ। ਇਹ ਦਿਨ ਪਰ ਰਾਤ ਲੱਗੇ ਹੋਏ ਨੇ। ਇਹਨਾਂ ਦਾ ਥੋੜੇ ਦਿਨਾਂ ਦੇ ਠੇਕਾ, ਜੇ ਆਪਾਂ ਇਹ ਮੌਕਾ ਗਵਾਤਾ ਮੁੜ ਕੇ ਪਛਤਾਉਣ ਦਾ ਕੋਈ ਫਾਇਦਾ ਨਹੀਂ। ਉਹ ਕਹਿੰਦੇ ਨੇ ਸਿਆਣੇ, ਸੱਪ ਲੰਘੇ ਤੇ ਲੀਹ ਪੁੱਟਣ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਇੱਕ ਹੀ ਜ਼ਰੂਰਤ ਹੈ।
ਪੰਜਾਬ ਵਾਲਿਆਂ ਨੂੰ, ਗਵਰਨਮੈਂਟਾਂ ਨੂੰ ਪਤਾ ਨਹੀਂ ਕੀ ਹੋ ਗਿਆ।